ਖਰੜ ਦੇ ਅਰਬਨ ਹੋਮ ਥ੍ਰੀ ਦੇ ਵਿੱਚ ਜੋ ਵਸਨੀਕ ਨੇ, ਸਹੂਲਤਾਂ ਨੂੰ ਲੈ ਕੇ ਬਿਲਡਰ ਦੇ ਖਿਲਾਫ ਜਿਹੜੀ ਹੈ ਨਾਅਰੇਬਾਜ਼ੀ ਕਰ ਰਹੇ ਨੇ। ਕੀ ਕੀ ਉਹਨਾਂ ਦੀ ਮੰਗ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਤੇ ਬਿਲਡਰ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਉਹ ਕੀ ਕਹਿੰਦੇ ਨੇ।
ਸਰ, ਮੇਰਾ ਨਾਮ ਸਤੀਸ਼ ਖੁਰਾਣਾ ਹੈ ਜੀ। ਅਸੀਂ ਸਟਾਰ ਹੋਮ ਅਰਬਨ ਹੋਮਸ ਥ੍ਰੀ ਦੇ ਮੈਂ ਪ੍ਰਧਾਨ ਹਾਂ। ਸਾਨੂੰ ਇੱਥੇ ਸਾਲ ਦੇ ਕਰੀਬ ਹੋ ਚੱਲਿਆ ਜੀ। ਜੋ ਸਾਡੀਆਂ ਬੇਸਿਕ ਕਮਿਊਨਿਟੀਜ਼ ਹੈਗੀਆਂ, ਸਾਨੂੰ ਉਹਨਾਂ ਵਿੱਚੋਂ ਕੁਝ ਵੀ ਨਹੀਂ ਮਿਲਿਆ, ਜਿਨ੍ਹਾਂ ਵਿੱਚ ਪਾਣੀ ਸਾਡੀ ਸਭ ਤੋਂ ਵੱਡੀ ਮੇਨ ਸਮੱਸਿਆ ਹੈ ਜੀ। ਸਾਨੂੰ ਐਮਸੀ ਦਾ ਪਾਣੀ ਹਜੇ ਤੱਕ ਨਹੀਂ ਮਿਲ ਸਕਿਆ, ਜਦੋਂ ਕੋਈ ਸਾਡੇ ਨਾਲ ਸ਼ੁਰੂ ਵਿੱਚ ਹੀ ਇਹ ਵਾਅਦਾ ਕੀਤਾ ਗਿਆ ਸੀ। ਸੀਵਰੇਜ ਵੀ ਸਾਡਾ ਬੈਕ ਮਾਰ ਰਿਹਾ ਹੈ, ਉਹ ਵੀ ਸਾਨੂੰ ਹਜੇ ਇਹਨਾਂ ਨੇ ਜੋੜ ਕੇ ਨਹੀਂ ਦਿੱਤਾ ਸਾਹਮਣੇ। ਇਹ ਸਰ ਸਾਲ ਦੇ ਕਰੀਬ ਹੋ ਚੱਲਿਆ ਜੀ ਸਾਨੂੰ। ਬਹੁਤ ਵਾਰੀ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ, ਅੱਠ ਦਸ ਵਾਰੀ ਮੀਟਿੰਗ ਹੋ ਗਈ ਹੈ। ਹਰ ਵਾਰੀ ਸਾਨੂੰ ਇਹੀ ਉਹ ਕਿਹਾ ਜਾਂਦਾ ਵੀ ਹਾਂ, ਅਸੀਂ ਇੱਥੇ ਹੀ ਹਜੇ ਸਾਰਾ ਕੰਮ ਕਰਵਾ ਕੇ ਜਾਵਾਂਗੇ, ਪਰ ਇੰਨਾ ਟਾਈਮ ਹੋਣ ਦੇ ਬਾਵਜੂਦ ਵੀ ਇੱਕ ਵੀ ਸਾਡੇ ਨਾਲ ਕੀਤਾ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ।
ਬਿਲਡਰ ਦਾ ਕੀ ਨਾਮ ਹੈ?
ਗੁਰਮੀਤ ਸਿੰਘ ਹੈ ਜੀ।
ਕੀ ਕਹਿੰਦਾ ਕੀ ਹੈ ਤੁਹਾਨੂੰ?
ਸਾਨੂੰ ਉਹ ਕਹਿੰਦੇ ਵੀ ਹਾਂ, ਅਸੀਂ ਕਰਵਾ ਦਾਂਗੇ, ਕਰਵਾ ਦਾਂਗੇ। ਇੱਥੇ ਨੱਬੇ ਫਲੈਟ ਹੈ ਜੀ।
ਤਾਂ ਇਹ ਹੈਂਡਓਵਰ ਹੋਈ ਵੀ ਕਮੇਟੀ ਨੂੰ?
ਨਹੀਂ, ਹੈਂਡਓਵਰ ਨਹੀਂ ਹੋਏ ਵੀ ਜੀ।
ਤਾਂ ਬਿਲਡਰ ਕੀ ਕਹਿੰਦਾ ਹੈਂਡਓਵਰ ਵਾਸਤੇ?
ਬਿਲਡਰ ਹਜੇ ਕੁਝ ਨਹੀਂ ਕਹਿ ਰਿਹਾ ਕਿ ਤਾਂ ਹਰੇਕ ਗੱਲ ਤੋਂ ਮੁੱਕਰ ਰਿਹਾ ਜੀ।
ਕੀ ਕਹਿੰਦਾ ਕੀ ਹੈ ਫਿਰ ਵੀ?
ਕਹਿੰਦਾ ਜੀ ਮੈਂ ਨਹੀਂ ਕੁਝ ਹਜੇ ਕਰਵਾ ਸਕਦਾਗਾ, ਮੇਰੇ ਹੱਥ ਖੜੇ ਹੈ। ਦਸ ਦਿਨ ਪਹਿਲਾਂ ਵੀ ਅਸੀਂ ਇਸੇ ਤਰ੍ਹਾਂ ਹੜਤਾਲ ਕੀਤੀ ਸੀ, ਇੱਥੇ ਧਰਨਾ ਲਾਇਆ ਸੀ। ਉਦੋਂ ਵੀ ਬਿਲਡਰ ਨੇ ਸਾਨੂੰ ਇਹੀ ਗੱਲ ਕਹੀ ਵੀ ਮੈਂ ਸਾਰੇ ਇਹ ਪੂਰੇ ਕਰ ਦੂੰਗਾ। ਉਸ ਤੋਂ ਬਾਅਦ ਫਿਰ ਕੋਈ ਗੱਲ ਨਹੀਂ ਸਾਡੇ ਨਾਲ ਇਹਨੇ ਕੀਤੀ ਜੀ। ਹੁਣ ਅੱਜ ਵੀ ਇਹਨੂੰ ਬੁਲਾਇਆ ਹੋਇਆ ਇੱਥੇ, ਹਜੇ ਤੱਕ ਨਹੀਂ ਆਇਆ ਗਾ।
ਹੂੰ। ਤਾਂ ਹੁਣ ਤੁਸੀਂ ਇਹ ਜਿਵੇਂ ਬੋਰਡ ਲੈ ਰਹੇ ਹੋ, ਜਾ ਰਹੇ ਹੋ, ਜਾਣਾ ਕਿੱਥੇ ਚਾਹੁੰਦੇ ਹੋ ਮੇਨ?
ਅਸੀਂ ਇਹਨਾਂ ਦੇ ਦਫ਼ਤਰ ਜਾਣਾ ਚਾਹੁੰਦੇ ਹਾਂ, ਉੱਥੇ ਧਰਨਾ ਦੇਵਾਂਗੇ ਜੀ ਜਾ ਕੇ।
ਤਾਂ ਕੁਝ ਹੋਰ ਕਹਿਣਾ ਚਾਹੁੰਦੇ ਹੋ, ਕੋਈ ਅਪੀਲ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਅਪੀਲ ਸਾਡੀ ਇਹੀ ਹੈ ਜੀ, ਸਾਨੂੰ ਜੇ ਸਾਡੇ ਇਹ ਮਸਲੇ ਹੱਲ ਕਰ ਦੇਵੇ ਤੇ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਇਹਦੇ ਨਾਲ ਪਰਸਨਲ ਦੁਸ਼ਮਣੀ ਨਹੀਂ ਹੈ ਸਾਡੀ। ਸਾਡੇ ਇਹ ਮਸਲੇ ਹੱਲ ਹੋਣੇ
ਰੂਮ ਜ਼ਰੂਰੀ ਹੈ। ਤੇ ਦੂਜਾ ਪਾਣੀ
नहीं, जब भी कोई फ्लैट लेता है तो उसमें सिक्योरिटी रूम होता है। हर हर इंसान जो पैसा करता है तो उसमें सिक्योरिटी देखता है। तो हमें जब सिक्योरिटी रूम ही नहीं है ना, तो हमें कोई पानी की वजह, जब भी कोई लेडीज बात करती है तो इसको बोलने की कोई तमीज नहीं है।
ਤੇ ਸਪੋਜ਼ ਕਰੋ ਜਿਵੇਂ ਤੁਸੀਂ ਉਹਨਾਂ ਦੇ ਦਫ਼ਤਰ ਦੇ ਅੱਗੇ ਧਰਨਾ ਦੇਣ ਜਾ ਰਹੇ ਹੋ, ਤਾਂ ਜੇ ਉਹ ਕ- ਤੁਹਾਡੀ ਗੱਲਬਾਤ ਨਹੀਂ ਸੁਣਦਾ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਇਹ ਹੋਊਗਾ ਸਾਡਾ
ਅਸੀਂ ਐਸਐਸਪੀ ਸਾਹਿਬ ਕੋਲੇ ਜਾਵਾਂਗੇ ਸਰ, ਡੀਐਸ ਡੀਸੀ ਸਾਹਿਬ ਕੋਲੇ ਜਾਵਾਂਗੇ, ਹੋਰ ਵੀ ਉੱਚ ਉੱਚ ਅਧਿਕਾਰੀਆਂ ਕੋਲੇ ਜਾਵਾਂਗੇ ਅਸੀਂ।
ਮੈਂ ਉਹਨਾਂ ਬਾਰੇ ਇਹ ਕਹਿਣਾ ਚਾਹੁੰਦਾ ਹਾਂ ਕਿ ਇੱਥੇ ਮੈਂ ਰੋਡ ਬਣਾ ਕੇ ਨਵਾਂ ਦਿੱਤਾ ਹੋਇਆ ਤੇ ਉਹਤੇ ਬਾਅਦ ਗੇਟ ਦੇ ਉੱਪਰ ਸਿਕਿਉਰਿਟੀ ਗਾਰਡ ਬੈਠਿਆ ਏ ਤੇ ਅਗਲਾ ਗੇਟ ਦੇ ਉੱਪਰ ਕੈਮਰੇ ਲੱਗੇ ਹੋਏ ਆ ਜੀ। ਸਫਾਈ ਹੋ ਰਹੀ ਹੈ ਜੀ, ਇੱਕ ਬੰਦਾ ਰੱਖਿਆ ਹੋਇਆ ਜੀ। ਉਹਦੇ ਬਾਅਦ ਪਾਣੀ ਦੀ ਪ੍ਰੋਬਲਮ ਸੀ, ਉਹਦੇ ਬਾਅਦ ਮੈंने ਦਸ ਲੱਖ ਰੁਪਇਆ ਲਾ ਕੇ ਪਾਣੀ ਦਾ ਬੋਰ ਕਰਾਇਆ ਹੋਇਆ ਤੇ ਜਦੋਂ ਮਰਜ਼ੀ ਸੁਸਾਇਟੀ ਨੂੰ ਪਾਣੀ ਜਾਂਦਾ। ਉਹ ਤੋਂ ਬਾਅਦ ਟਰਾਂਸਫਾਰਮ ਅਲੱਗ ਲੱਗਿਆ ਹੋਇਆ ਜੀ ਸੁਸਾਇਟੀ ਦਾ। ਇਸ ਕਰਕੇ ਕੋਈ ਉੱਥੇ ਪ੍ਰੋਬਲਮ ਨਹੀਂ ਹੈਗੀ। ਹਾਂ, ਜੇ ਕੋਈ ਛੋਟੀ ਮੋਟੀ ਪ੍ਰੋਬਲਮ ਹੋਈ ਤਾਂ ਮੈਂ ਸੁਸਾਇਟੀ ਦੇ ਨਾਲ ਮਿਲ ਕੇ ਜਦ ਮਰਜ਼ੀ ਆਪਾਂ ਹੱਲ ਕਰਨੇ ਨੂੰ ਤਿਆਰ ਹਾਂ।
ਸਰ, ਉੱਥੇ ਜਿਹੜਾ ਹੈ ਤੁਸੀਂ ਆਪਣੇ ਪੱਲੇ ਤੇ ਕਰਾ ਰਹੇ ਹੋ ਸਾਰੀ ਸਹੂਲਤ, ਮੈਨੇਜਮੈਂਟ ਚਾਰਜ ਕੋਈ ਉੱਤੇ ਰੱਖਿਆ ਹੈ?
ਦੋ- ਮੈਂ ਦੋ ਸਾਲ ਤੋਂ ਜੀ ਪਾਣੀ ਦਾ ਬਿੱਲ ਅ, ਸਾਰਾ ਮੈਂ ਖੁਦ ਭਰ ਰਿਹਾ।
ਕੋਈ ਉਹਨਾਂ ਤੋਂ ਚਾਰਜ ਕੋਈ ਲਾਇਆ ਵਾ ਜੀ ਘਰ ਜਿੰਨੇ ਵਸਨੀਕ ਆ ਉੱਥੇ?
ਕੋਈ ਚਾਰਜ ਨਹੀਂ ਲੈ ਰਹੇ, ਮੈਂ ਖੁਦ ਆਪਣੇ ਪੱਲੇ ਤੋਂ ਅਹ, ਸਾਰੇ ਪਾਣੀ ਦਾ ਬਿੱਲ ਭਰ ਰਿਹਾ ਜੀ।
ਅਗਰ ਤੁਸੀਂ ਕੋਈ ਉਹਨਾਂ ਦਾ ਚਾਰਜ ਨਹੀਂ ਲੈ ਰਹੇ, ਫਿਰ ਕਿਉਂ ਤੁਹਾਡੇ ਖਿਲਾਫ ਹੋਏ ਹੋਏ ਆ ਜੀ ਉਹ?
ਉਹ ਉਹਨਾਂ ਦੀ ਸੋਚ ਤੇ ਡਿਪੈਂਡ ਕਰਦਾ ਜੀ, ਉਹ ਕੀ ਸੋਚ ਹੈ ਉਹਨਾਂ ਦੀ।
ਤੁਹਾਡੇ ਵੱਲੋਂ ਤਾਂ ਉਪਰਾਲਾ ਕੀਤਾ ਜਾ ਰਿਹਾ ਹੈ।
ਸਾਡੇ ਸਾਡੇ ਵੱਲੋਂ ਜੀ ਸਾਰੇ ਸਫਾਈ ਵਾਲੇ ਤੇ ਗਾਰਡ ਦੇ ਤੇ ਕੈਮਰਿਆਂ ਦੇ ਤੇ ਹੋਰ ਹਰ ਚੀਜ਼ ਦੇ ਪੈਸੇ ਬਿੱਲ ਦੇ ਪਾਣੀ ਦੇ ਮੈਂ ਪੇ ਕਰ ਰਿਹਾ ਜੀ।
ਫਿਰ ਇਹ ਜਿਹੇ ਸਵਾਲੀਆ ਨਿਸ਼ਾਨ ਕਿਉਂ ਲੱਗ ਰਹੇ ਬਾਰ-ਬਾਰ?
ਇਹ ਕੁਝ ਬੰਦੇ ਇੱਥੇ ਸ਼ਰਾ- ਸ਼ਰਾਰਤੀ ਅਨਸਰ ਹੈ ਜਿਹੜੇ ਅ, ਸਾਡਾ ਨਾਮ ਬਦਨਾਮ ਕਰਨਾ ਚਾਹੁੰਦੇ ਆ।
ਦੇਖਿਆ, ਅਰਬਨ ਹੋਮ ਥ੍ਰੀ ਦੇ ਵਸਨੀਕਾਂ ਨੇ ਪਾਣੀ, ਸੀਵਰੇਜ ਅਤੇ ਹੋਰ ਕਈ ਸਫਾਈ ਨੂੰ ਲੈ ਕੇ ਜਿਹੜਾ ਹੈ ਬਿਲਡਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਤੇ ਦੂਜੇ ਪਾਸੇ ਅਰਬਨ ਥ੍ਰੀ ਹੋਮ ਦੇ ਜੋ ਐਮਡੀ ਨੇ ਗੁਰਮੀਤ ਸਿੰਘ, ਉਹਦੇ ਵੱਲੋਂ ਕਿਹਾ ਗਿਆ ਕਿ ਮੈਂ ਅੱਜ ਤੱਕ ਇਹਨਾਂ ਵਸਨੀਕਾਂ ਤੋਂ ਮੇਨਟੇਨੈਂਸ ਚਾਰਜ ਜਿਹੜਾ ਹੈ ਬਿਲਕੁਲ ਨਹੀਂ ਲਿੱਤਾ ਤੇ ਮੈਂ ਆਪਣੇ ਪੱਲੇ ਤੋਂ ਹੀ ਸਾਰਾ ਕੁਝ ਜਿਹੜਾ ਕਰਵਾ ਰਿਹਾ ਹਾਂ। ਅਗਰ ਫੇਰ ਵੀ ਇਹਨਾਂ ਦੀ ਕੋਈ ਡਿਮਾਂਡ ਹੈ ਜਾਂ ਇਹਨਾਂ ਨੂੰ ਕੋਈ ਅ, ਦੁੱਖ ਤਕਲੀਫ ਹੈ, ਕਿਉਂਕਿ ਮੇਰਾ ਪਰਿਵਾਰ ਹੈ, ਉਹ ਮੈਂ ਪਹਿਲ ਦੇ ਆਧਾਰ ਤੇ ਕਰਾਂਗਾ। ਤੇ ਸਭ ਤੋਂ ਵੱਡੀ ਉਹਨਾਂ ਨੇ ਇੱਕ ਹੋਰ ਗੱਲ ਕਹੀ ਹੈ ਕਿ ਕੁਝ ਲੋਕ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜੋ ਮੇਰੀ ਛਵੀ ਨੂੰ ਖਰਾਬ ਕਰਨਾ ਚਾਹੁੰਦੇ ਨੇ, ਜਿਸ ਕਰਕੇ ਉਹਨਾਂ ਨੇ ਇਹ ਰੋਸ ਪ੍ਰਦਰਸ਼ਨ ਜਿਹੜਾ ਹੈ ਕਰਵਾਇਆ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।